ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਇੱਕ ਪਿੰਡ ਵਿੱਚ ਇੱਕ ਬਜ਼ੁਰਗ ਜੋੜਾ ਰਹਿੰਦਾ ਸੀ ਤੇ ਉਹਨਾਂ ਦਾ ਇੱਕ ਮੁੰਡਾ ਸੀ। ਉਹ ਬਹੁਤ ਹੀ ਨਲਾਇਕ ਸੀ ਤੇ ਉਹ ਕੋਈ ਵੀ ਕੰਮ ਨਹੀਂ ਸੀ ਕਰਦਾ। ਤੇ ਉਹ ਦੋਨੋਂ ਜਾਣੇ ਆਪਦੇ ਪੁੱਤ ਨੂੰ ਦੇਖ-ਦੇਖ ਕੇ ਬਹੁਤ ਹੀ ਪਰੇਸ਼ਾਨ ਹੁੰਦੇ ਰਹਿੰਦੇ। ਉਹਨਾਂ ਨੂੰ ਲੱਗਦਾ ਕਿ ਇਸ ਨੂੰ ਅਸੀਂ ਇਹ ਕੰਮ ਤੇ ਕਿਵੇਂ ਲਾਈਏ। ਇੱਕ ਦਿਨ ਉਸ ਬਜ਼ੁਰਗ ਆਦਮੀ ਨੇ ਆਪਣੇ ਬੇਟੇ ਨੂੰ ਆਪਣੇ ਕੋਲ ਸੱਦ ਕੇ ਕਿਹਾ ਕਿ ਜੋ ਆਪਣੇ ਅੰਦਰ ਨਾ ਆਪਣੀ ਅਲਮਾਰੀ 'ਚ ਇੱਕ ਘੜੀ ਰੱਖੀ ਹੈ ਤੇ ਜਾ ਤੂੰ ਉਹਨੂੰ ਲੈ ਕੇ ਆ। ਉਹ ਉਸ ਘੜੀ ਨੂੰ ਚੱਕ ਕੇ ਲਿਆਇਆ ਤੇ ਉਸ ਬਜ਼ੁਰਗ ਨੇ ਉਸ ਨੂੰ ਕਿਹਾ ਕਿ ਜਾ ਹੁਣ ਇਹ ਤੂੰ ਘੜੀ ਲੈ ਕੇ ਬਾਜ਼ਾਰ ਜਾ ਤੇ ਇਸ ਦੀ ਕੀਮਤ ਪੁੱਛ ਕੇ ਆ। ਤੂੰ ਇਹ ਘੜੀ ਵੇਚਣਾ ਚਾਹੁੰਦਾ ਤਾਂ ਵੇਚ ਆ, ਇਸ ਦੇ ਆਪਾਂ ਨੂੰ ਬਹੁਤ ਸਾਰੇ ਪੈਸੇ ਮਿਲਣਗੇ। ਉਸ ਨੇ ਆਪਦੇ ਬਾਪ ਦੀ ਗੱਲ ਮੰਨੀ ਤੇ ਘੜੀ ਲੈ ਕੇ ਬਾਜ਼ਾਰ ਜਾ ਵੜਿਆ। ਉੱਥੇ ਕਈਆਂ ਨੂੰ ਉਸਨੇ ਉਹਦੀ ਕੀਮਤ ਪੁੱਛੀ ਵੀ ਕਹਿਣ ਲੱਗਾ ਕਿ ਜੇ ਤੁਸੀਂ ਇਹ ਘੜੀ ਖਰੀਦਣਾ ਚਾਹੁੰਦੇ ਹੋ ਤਾਂ ਮੈਂ ਇਹ ਤੁਹਾਨੂੰ ਦੇ ਦੇਵਾਂਗਾ। ਕਿਸੇ ਨੇ ਉਸਦੀ ਕੀਮਤ 500 ਰੁਪਏ ਲਾਈ, ਕਿਸੇ ਨੇ 700, ਕਿਸੇ ਨੇ 900, ਪਰ ਉਹਨੂੰ ਲੱਗਿਆ ਵੀ ਇਹ ਘੜੀ ਤਾਂ ਬਹੁਤ ਕੀਮਤੀ ਹੈ ਤੇ ਇਸ ਦੀ ਕੀਮਤ ਬਹੁਤ ਘੱਟ ਹੈ। ਉਹ ਆਪਣੀ ਘੜੀ ਵਾਪਸ ਲੈ ਕੇ ਆਪਣੇ ਘਰ ਆ ਗਿਆ ਤੇ ਉਸਦੇ ਆਪਣੇ ਪਿਤਾ ਜੀ ਨੂੰ ਕਹਿਣ ਲੱਗਾ, ਪਿਤਾ ਜੀ, ਸਾਰਿਆਂ ਨੇ ਇਸ ਘੜੀ ਦੀ ਕੀਮਤ ਅਲੱਗ-ਅਲੱਗ ਆਪਣੇ ਹਿਸਾਬ ਨਾਲ ਲਾਈ, ਪਰ ਮੈਨੂੰ ਇਹ ਨਹੀਂ ਸਮਝ ਲੱਗਿਆ ਕਿ ਮੈਂ ਇਸ ਨੂੰ ਕਿੰਨੇ ਰੁਪਏ ਦੀ ਵੇਚਾਂ ਤੇ ਇਸ ਲਈ ਮੈਂ ਇਸ ਨੂੰ ਆਪਣੇ ਘਰ ਹੀ ਵਾਪਸ ਲੈ ਆਇਆ ਹਾਂ। ਫਿਰ ਉਸਦੇ ਬਾਪ ਨੇ ਉਸ ਨੂੰ ਆਖਿਆ ਕਿ ਚੰਗਾ, ਤੂੰ ਹੁਣ ਇਹਨੂੰ ਉੱਥੇ ਅਲਮਾਰੀ 'ਚ ਹੀ ਰੱਖ ਆ। ਉਸ ਮੁੰਡੇ ਨੇ ਇਸੇ ਤਰ੍ਹਾਂ ਹੀ ਕੀਤਾ। ਆਪਦੇ ਬਾਪ ਦੇ ਕਹਿਣ ਤੇ ਉਹ ਘੜੀ ਅਲਮਾਰੀ ਵਿੱਚ ਰੱਖ ਆਇਆ। ਫਿਰ ਜਦੋਂ ਅਗਲਾ ਦਿਨ ਚੜ੍ਹਿਆ ਤਾਂ ਉਸਦੇ ਬਾਪ ਨੇ ਉਸ ਨੂੰ ਆਪਣੇ ਕੋਲ ਸੱਦਿਆ ਤੇ ਉਹਨੂੰ ਕਹਿਣ ਲੱਗਿਆ, ਜਾ ਤੂੰ ਅੱਜ ਇਹ ਘੜੀ ਫਿਰ ਬਾਜ਼ਾਰ ਲੈ ਕੇ ਜਾ ਤੇ ਹੁਣ ਤੂੰ ਇਸ ਦੀ ਕੀਮਤ ਪਤਾ ਕਰਕੇ ਆ ਕਿ ਜੋ ਇਹਦੇ ਵਿੱਚ ਟਾਈਮ ਚੱਲਦਾ ਹੈ ਤੂੰ ਉਹਦੀ ਕੀਮਤ ਪਤਾ ਕਰ। ਉਹ ਸੋਚਾਂ 'ਚ ਪੈ ਗਿਆ ਕਿ ਮੇਰਾ ਪਿਓ ਮੈਥੋਂ ਕਿਹੋ ਜਿਹੇ ਕੰਮ ਕਰਵਾ ਰਿਹਾ। ਕੱਲ੍ਹ ਵੀ ਮੈਂ ਸਾਰਾ ਦਿਨ ਬਾਜ਼ਾਰ 'ਚ ਘੁੰਮ ਫਿਰ ਕੇ ਆ ਗਿਆ। ਕੱਲ੍ਹ ਤਾਂ ਮੈਨੂੰ ਘੜੀ ਵੇਚਣ ਨੂੰ ਆਖਿਆ ਸੀ, ਪਰ ਅੱਜ ਇਸ ਦੇ ਟਾਈਮ ਦੀ ਕੀਮਤ ਮੈਨੂੰ ਕੌਣ ਦੱਸਣ ਲਈ ਤਿਆਰ ਹੋਵੇਗਾ? ਪਰ ਉਹ ਆਪਦੇ ਪਿਓ ਦੀ ਗੱਲ ਸੁਣ ਕੇ ਬਾਜ਼ਾਰ ਵੱਲ ਨੂੰ ਚੱਲ ਪਿਆ। ਉਹ ਉੱਥੇ ਬਾਜ਼ਾਰ ਵਿੱਚ ਘੁੰਮਦਾ ਰਿਹਾ ਤੇ ਉੱਥੇ ਲੋਕਾਂ ਨੂੰ ਪੁੱਛਦਾ ਰਿਹਾ ਕਿ ਜਿਹੜਾ ਘੜੀ ਤੇ ਟਾਈਮ ਚੱਲਦਾ ਹੈ, ਤੁਸੀਂ ਮੈਨੂੰ ਉਹਦੀ ਕੀਮਤ ਦੱਸ ਸਕਦੇ ਹੋ? ਤਾਂ ਕੁਝ ਲੋਕ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਪਰੇਸ਼ਾਨ ਹੋਏ ਤੇ ਕੁਝ ਹੱਸਣ ਲੱਗ ਗਏ ਕਿ ਇਹਦੀ ਮਾਨਸਿਕ ਸਥਿਤੀ ਠੀਕ ਨਹੀਂ ਹੈ, ਇਹ ਐਵੇਂ ਘੜੀ ਲੈ ਕੇ ਘੁੰਮਦਾ ਫਿਰਦਾ ਹੈ। ਕੱਲ੍ਹ ਘੜੀ ਨੂੰ ਵੇਚਣ ਦੀ ਗੱਲ ਕਰਦਾ ਸੀ ਤੇ ਅੱਜ ਇਸ ਦੇ ਟਾਈਮ ਦੀ ਕੀਮਤ ਦੀ ਗੱਲ ਕਰਦਾ ਹੈ। ਉਹ ਮੁੰਡਾ ਲੋਕਾਂ ਦੀਆਂ ਗੱਲਾਂ ਸੁਣ ਕੇ ਪਰੇਸ਼ਾਨ ਹੋ ਗਿਆ ਤੇ ਫਿਰ ਉਹ ਇੱਕ ਦੁਕਾਨ ਵਿੱਚ ਜਾਂਦਾ ਹੈ। ਉਸ ਦੁਕਾਨ ਵਿੱਚ ਇੱਕ ਬੁੱਢਾ ਆਦਮੀ ਬੈਠਾ ਸੀ। ਉਸ ਬਜ਼ੁਰਗ ਨੂੰ ਜਾ ਕੇ ਕਹਿੰਦਾ ਕਿ ਅੰਕਲ ਜੀ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਸ ਘੜੀ 'ਚ ਜੋ ਟਾਈਮ ਚੱਲਦਾ ਹੈ ਤੇ ਇਹਦੀ ਕੀ ਕੀਮਤ ਹੈ। ਮੈਨੂੰ ਮੇਰੇ ਪਿਤਾ ਜੀ ਨੇ ਇਸੇ ਦੀ ਕੀਮਤ ਪਤਾ ਕਰਨ ਲਈ ਬਾਜ਼ਾਰ ਭੇਜਿਆ। ਉਸ ਬਜ਼ੁਰਗ ਨੇ ਉਸਨੂੰ ਸਮਝਾਇਆ ਕਿ ਸਮੇਂ ਦੀ ਕੀਮਤ ਕੋਈ ਵੀ ਨਹੀਂ ਲਗਾ ਸਕਦਾ। ਜੇ ਅਸੀਂ ਸਮੇਂ ਦਾ ਚੰਗਾ ਪ੍ਰਯੋਗ ਕਰਾਂਗੇ, ਚੰਗੇ ਕੰਮਾਂ ਵੱਲ ਲਾਵਾਂਗੇ, ਤਾਂ ਇਹ ਸਾਡੇ ਲਈ ਬਹੁਤ ਹੀ ਵਧੀਆ ਹੈ ਕਿ ਦਿਨ ਵਿੱਚ 24 ਘੰਟੇ ਹੁੰਦੇ ਨੇ। ਇਹ 24 ਘੰਟੇ ਅਮੀਰ ਲੋਕਾਂ ਦੇ ਕੋਲ ਵੀ ਹੈ ਤੇ ਗਰੀਬ ਲੋਕਾਂ ਦੇ ਕੋਲ ਵੀ ਹੈ। ਇਹ ਹੁਣ ਅਸੀਂ ਆਪ ਵੇਖਣਾ ਕਿ ਅਸੀਂ ਇਹਨਾਂ 24 ਘੰਟਿਆਂ ਵਿੱਚ ਕੀ ਕੰਮ ਕਰਨਾ ਹੈ ਤੇ ਆਪਣੇ ਆਪ ਨੂੰ ਕਿਵੇਂ ਬਿਜੀ ਰੱਖਣਾ ਹੈ ਤੇ ਅਸੀਂ ਸਮੇਂ ਦੀ ਕੀਮਤ ਨੂੰ ਕਿਵੇਂ ਪਹਿਚਾਨਣਾ। ਉਸ ਬਜ਼ੁਰਗ ਦੀ ਗੱਲ ਸੁਣ ਕੇ ਉਸ ਲੜਕੇ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਆ ਗਿਆ। ਫਿਰ ਉਹ ਘੜੀ ਲੈ ਕੇ ਆਪਣੇ ਪਿਓ ਕੋਲ ਵਾਪਸ ਆ ਗਿਆ ਤੇ ਉਸ ਨੇ ਸਾਰੀ ਗੱਲ ਆਪਦੇ ਪਿਓ ਨੂੰ ਦੱਸੀ ਤੇ ਉਸ ਦਿਨ ਤੋਂ ਹੀ ਉਸ ਲੜਕੇ ਦੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਆ ਗਿਆ। ਜੋ ਲੜਕਾ ਸਾਰਾ ਦਿਨ ਵਿਹਲਾ ਬੈਠਾ ਘਰੇ, ਕੋਈ ਕੰਮ ਦਾ ਡੱਕਾ ਨਹੀਂ ਸੀ ਤੋੜਦਾ, ਉਸ ਘੜੀ ਨੇ ਉਸ ਦੀ ਜ਼ਿੰਦਗੀ ਜਿਉਣ ਦੇ ਮਾਇਨੇ ਹੀ ਬਦਲ ਦਿੱਤੇ ਕਿ ਟਾਈਮ ਸਭ ਦੇ ਲਈ ਫ੍ਰੀ ਹੈ, ਲੇਕਿਨ ਉਹ ਸਾਡੇ ਉੱਤੇ ਹੈ ਕਿ ਅਸੀਂ ਇਸ ਦੀ ਵਰਤੋਂ ਕਿੰਨੀ ਕਰ ਸਕਦੇ ਹਾਂ ਤੇ ਕਿੰਨੀ ਨਹੀਂ। ਅਸੀਂ ਇਸ ਨੂੰ ਆਪਣੇ ਲਈ ਕਿਸ ਤਰ੍ਹਾਂ ਇਸਤੇਮਾਲ ਕਰ ਸਕਦੇ ਹਾਂ। ਜੇ ਅਸੀਂ ਆਪਣੀ ਜ਼ਿੰਦਗੀ ਵਿਹਲੇ ਬੈਠ ਕੇ ਗਵਾ ਦੇਵਾਂਗੇ ਤਾਂ ਇਹ ਟਾਈਮ ਸਾਡੇ ਲਈ ਕਦੇ ਵੀ ਵਾਪਸ ਨਹੀਂ ਆਉਣਾ। ਇਸੇ ਲਈ ਸਮੇਂ ਦੀ ਕੀਮਤ ਦਾ ਇਸਤੇਮਾਲ ਜ਼ਰੂਰ ਕਰੋ ਤੇ ਇੱਕ ਵਾਰੀ ਲੰਘਿਆ ਸਮਾਂ ਮੁੜ ਕੇ ਕਦੇ ਵੀ ਵਾਪਸ ਨਹੀਂ ਆਉਂਦਾ। ਇਹ ਸੀ ਜੀ ਆਪਣੀ ਅੱਜ ਦੀ ਛੋਟੀ ਜਿਹੀ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।